ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਤੇ ਕੱਲ ਆਪਣਾ ਵਲੌਗ ਨਹੀਂ ਆਇਆ ਜੀ, ਉਹਦੇ ਲਈ ਸੌਰੀ ਆ। ਤੇ ਬਸ ਵੈਸੇ ਹੀ ਬਣਿਆ ਹੀ ਨਹੀਂਗਾ, ਥੋੜਾ ਜਿਹਾ ਬਿਜ਼ੀ ਰਹੇ ਕੱਲ। ਤੇ ਅੱਜ ਵਾਲੇ ਵਲੌਗ ਦੇ ਵਿੱਚ ਇੱਕ ਖੁਸ਼ਖਬਰੀ ਆ। ਪਹਿਲਾਂ ਤੁਸੀਂ ਸਾਰੇ ਭੈਣ ਭਰਾ ਕਰੋ ਗੈਸ। ਤੇ ਆਪਾਂ ਕਰੀ ਜਾਂਦੇ ਹਾਂ ਜੀ ਚਾਹ, ਤੇ ਫਿਰ ਤੁਹਾਨੂੰ ਦੱਸਾਂਗੇ ਆਪਾਂ, ਤੇ ਫਿਰ ਤੁਹਾਨੂੰ ਦਿਖਾਵਾਂਗੇ ਵੀ, ਦੱਸਾਂਗੇ ਵੀ। ਬਾਕੀ ਭੈਣਾਂ ਨੂੰ ਵਧੀਆ ਹੈ ਨਾ, ਕਿੱਦਾਂ ਦੇ ਗੀਤ ਗਾਈ ਜਾਂਦੇ ਸੀ, ਕੁਛ ਕੁ ਭੈਣ ਭਰਾ ਦਾ ਜਾਨੋ ਜਾਣਾ ਬੁੱਝ ਗਏ ਹੋਣਗੇ। ਤੇ ਆਪਾਂ ਕਰਦੇ ਹਾਂ ਚਾਹ। ਤੇ ਧੁੱਪ ਜਿਹੜੀ ਕਿ ਬਹੁਤ ਜ਼ਿਆਦਾ ਸੋਹਣੀ ਨਿਕਲੀ ਹੈ, ਆਹ ਦੇਖੋ ਇੱਧਰ ਤਾਂ ਹਜੇ ਘੱਟ ਦਿੰਦੀ ਆ, ਉੱਧਰ ਦਿਖਾਉਣਾ ਪਤਾ ਨਹੀਂ ਕੈਮਰੇ 'ਚ ਦਿਸੂ ਕਿ ਨਾ। ਨਾ ਜਸ਼ਨ ਦੇ ਰੈਡੀ ਕਰ ਰਹੇ ਆ ਚਾਹ ਦੀ ਵੇਟ, ਫਿਰ ਇਹਨਾਂ ਨੇ ਜਾਣਾ ਦੁੱਧ ਪਾਉਣ। ਤੇ ਬਸ ਚਾਹ ਆਪਣੀ ਉਬਲੇ ਤੇ ਮੰਮੀ ਨੇ ਪਾਤੇ ਮਸ਼ੀਨ 'ਚ ਕੱਪੜੇ। ਮੈਂ ਵੀ ਚਾਹ ਚਾਹ ਚੂਹ ਪੀ ਕੇ, ਚਾਹ ਕਰਕੇ ਸਾਰਿਆਂ ਨੂੰ ਫੜਾ ਕੇ ਪੀ ਕੇ, ਤੇ ਮੁੜ ਕੇ ਆਪਾਂ ਕਰਦੇ ਹਾਂ ਝਾੜੂ ਝੂੜੂ, ਤੇ ਫਿਰ ਲਾਉਣੇ ਆ ਪੋਚੇ। ਬਸ ਫਿਰ ਉਹੀ ਆਪਣੇ ਡੇਲੀ ਵਾਲੇ ਕੰਮ। ਤੇ ਅੱਜ ਆਪਣੇ ਮਨਪ੍ਰੀਤ ਦੀਦੀ ਆ ਜਿਹੜੇ ਜਗਰਾਉਂ ਵਾਲੇ, ਉਹਨਾਂ ਦਾ ਵਿਚਾਰਿਆਂ ਦਾ ਹੁਣੀ ਮੈਸੇਜ ਆਇਆ, ਕਹਿੰਦੀ ਤੁਸੀਂ ਦੋਨੇ ਭੈਣਾਂ ਨੇ ਕਹਿੰਦੀ ਬਲੌਗ ਡੇਲੀ ਪਾਇਆ ਕਰੋ, ਕਹਿੰਦੀ ਸਾਨੂੰ ਸਾਨੂੰ ਨਾ ਨਸ਼ਾ ਹੈ ਤੁਹਾਡੇ ਬਲੌਗਾਂ ਦਾ, ਜਦੋਂ ਇਹ ਤੁਹਾਡੇ ਦੋਨਾਂ ਚੋਂ ਇੱਕ ਭੈਣ, ਦੋਨਾਂ ਭੈਣਾਂ ਚੋਂ ਇੱਕ ਦਾ ਵੀ ਬਲੌਗ ਨਾ ਆਵੇ, ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ ਦੇਖੇ ਬਿਨਾਂ। ਤੇ ਬਹੁਤ ਬਹੁਤ ਧੰਨਵਾਦ ਹੈ ਨਾ ਭੈਣ ਦਾ ਹੈ ਨਾ ਇੰਨਾ ਪਿਆਰ ਦੇਣ ਲਈ। ਤੇ ਵਾਹਿਗੁਰੂ ਇਸੇ ਤਰ੍ਹਾਂ ਹੀ ਹੈ ਨਾ ਸਾ ਭੈਣਾਂ ਦਾ ਪਿਆਰ ਜਿਹੜਾ ਕਿ ਆਪਣੇ ਨਾਲ ਬਣਾਈ ਰੱਖੇ, ਤੇ ਆਪਾਂ ਸੋਹਣੇ ਸੋਹਣੇ ਬਲੌਗ ਭੈਣਾਂ ਲਈ ਭਰਾਵਾਂ ਲਈ ਪਾਉਂਦੇ ਰਹੀਏ। ਤੇ ਚਲੋ ਆਪਾਂ ਕਿਹੜਾ ਚਾਹ ਪਾਣੀ ਪਾਉਣ ਲਈਏ, ਚਾਹ ਆਪਣੀ ਉਬਲੇ, ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ।
ਰਾਮ ਰਾਮ ਸਭੇ ਭਈਏ ਸੇ।
ਉਹ ਭਲਵਾਨ ਦੀ ਰੀਸ ਕਰਦੇ ਆ ਜਸ਼ਨ ਤੇਰੇ, ਰਾਮ ਰਾਮ ਸਭੇ ਭਾਈਆਂ ਤੇ ਹੋਇਆ ਜਾਂਦਾ।
ਹੂੰ। ਰਾਮ ਰਾਮ ਸਭੇ ਭਾਈਆਂ ਤੇ।
ਹੂੰ ਤੇ ਚਲੋ ਜੀ ਫਿਰ ਆਪਾਂ ਚਾਹ ਪੁੰਨ ਲਈਏ, ਤੇ ਫਿਰ ਆਪਾਂ ਤੁਹਾਨੂੰ ਤੁਹਾਨੂੰ ਦਿਖਾਉਣੇ ਆ ਤੇ ਕੀ ਖੁਸ਼ਖਬਰੀ ਆ ਉਹ ਤੁਹਾਡੇ ਨਾਲ ਕਰਦੇ ਆ ਸ਼ੇਅਰ। ਬਣੇ ਰਹੋ ਵੀਡੀਓ ਦੇ ਨਾਲ। ਫਿਰ ਮੈਂ ਚਾਹ ਪਾਉਂਗਾ। ਲਓ ਜੀ ਆਪਾਂ ਆ ਗਏ ਪਸ਼ੂਆਂ ਵਾਲੇ 'ਚ, ਮੈਂ ਤੇ ਜਸ਼ਨਾ ਬੈਠੇ ਆ ਇੱਥੇ। ਤਾਂ ਡੈਡੀ ਵੀ ਬੈਠੇ ਸੀ ਜਾਵੜੇ, ਹੁਣ ਡੈਡੀ ਨੂੰ ਮੈਂ ਚਾਹ ਫੜਾਈ ਉੱਥੇ ਬੈਠ ਕੇ 'ਚ, ਤੇ ਜਸ਼ਨ ਦੇ ਡੈਡੀ ਵੀ ਉੱਥੇ ਧੁੱਪੇ ਬਹਿ ਕੇ ਪੀ ਜਾਂਦੇ, ਅਸੀਂ ਆ ਗਏ ਇੱਥੇ। ਤੇ ਬਾਕੀ ਜੀ ਹੈਂ ਆਪਣੀ ਸੂਫੀ ਜੀ ਗਾਂ, ਤੇ ਗਾਂ ਲੈ ਕੇ ਆਈ ਹੈ, ਬੱਚੀ ਦਿਖਾਈ ਹੈ ਸਾਨੂੰ, ਲੈ ਬੱਚੀ ਲੈ ਕੇ ਆਈ ਹੈ ਵੀ।
ਉਹ ਦੇਖਾਂਗਾ ਦੇਖਾਂਗਾ।
ਤੇ ਸੋਹਣੀ ਤਾਂ ਤੁਸੀਂ ਦੱਸੋਗੇ ਕਹੇ ਜੀ ਹੈ ਕਹੇ ਜੀ ਨਹੀਂ, ਪਰ ਲੱਗਦਾ ਐ ਆ ਵੀ ਗਾਂ ਗਾਂ ਵੀ ਅੱਡ ਦੀ ਲੱਗਦੀ ਹੈ, ਬੱਚੀ ਅੱਡ ਦੀ ਲੱਗਦੀ ਹੈ। ਤੇ ਆਪਣੇ ਬਾਕੀ ਆਪਣੀ ਇੱਕ ਗੁਰਚਰਨਜੀਤ ਭੈਣ ਆ ਜਿਹੜੀ ਬਠਿੰਡੇ ਵਾਲੀ, ਸੱਚੀ ਉਹਨਾਂ ਨੇ ਜਦੋਂ ਆਪਣੀਆਂ ਮੈਸਾਂ ਦੋਨੇ ਝੋਟੀਆਂ ਸੂਣ ਵਾਲੀਆਂ ਸੀ, ਉਦੋਂ ਵੀ ਭੈਣ ਨੇ ਕਿਹਾ ਸੀ, ਕਹਿੰਦੀ ਦੀਦੀ ਕੱਟੀਆਂ ਹੀ ਦੇਣਗੀਆਂ, ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੱਟੀਆਂ ਹੀ ਦਿੱਤੀਆਂ। ਹੁਣ ਵੀ ਜਦੋਂ ਗਾਂ ਸੂਣ ਵਾਲੀ ਸੀ ਤਾਂ ਭੈਣ ਦਾ ਪਰਸੋਂ ਚੌਥੇ ਵਾਲੇ ਬਲੌਗ 'ਤੇ ਮੈਸੇਜ ਆਇਆ, ਉਹ ਵੀ ਮੈਸੇਜ ਆਇਆ, ਕਹਿੰਦੀ ਦੀਦੀ ਐਤਕੀ ਵੀ ਕਹਿੰਦੀ ਮੈਂ ਕਹਿ ਤਾ, ਕਹਿੰਦੀ ਬੱਚੀ ਹੀ ਆਊਗੀ, ਤੇ ਬੱਚੀ ਹੀ ਆਈ। ਤੇ ਸੱਚੀ ਕਹਿੰਦੇ ਹੁੰਦੇ ਆ ਨਾ, ਕੋਈ ਭੈਣ ਭਰਾ ਦਿਲ ਦੇ ਇੰਨੇ ਸਾਫ਼ ਹੁੰਦੇ ਆ ਹਨਾ, ਰੱਬ ਉਹਨਾਂ ਦੀ ਨੇੜੇ ਹੋ ਕੇ ਸੁਣਦਾ, ਤਾਂ ਵਧੀਆ ਲੱਗਦਾ ਜਦੋਂ ਭੈਣ ਭਰਾ ਇੰਨੇ ਜ਼ਿਆਦਾ ਮੋਹ ਪਿਆਰ ਦਿੰਦੇ ਆ ਹਨਾ, ਤੇ ਵੀ ਆਪਣੀ ਖੁਸ਼ੀ ਮੰਗਦੇ ਆ ਭੈਣ ਭਰਾ ਹਨਾ, ਬਹੁਤ ਜ਼ਿਆਦਾ ਵਧੀਆ ਲੱਗਦਾ ਗਾ, ਮਨ ਆਖਦੇ ਹੁੰਦੇ ਰੂਹ ਖਿੜ ਜਾਂਦੀ ਆ ਪੜ੍ਹ ਕੇ ਕਮੈਂਟ। ਤੇ ਆਪਾਂ ਤੁਹਾਨੂੰ ਬੱਚੀ ਦਿਖਾਉਣੇ ਆ, ਤੇ ਨਾਲੇ ਮੈਂ ਤੇ ਜਸ਼ਨ ਪੀਂਦੇ ਚਾਹ, ਤੇ ਫਿਰ ਮੈਂ ਹੁੰਦੀ ਹਾਂ ਇੱਧਰ ਝਾੜੂ ਵੱਲ। ਬਸ ਝਾੜੂ ਝੂੜੂ ਚੱਕ ਚੱਕ ਕੇ ਤੇ ਝਾੜੂ ਚੱਕ ਕੇ ਆਖੀ ਨਹੀਂ, ਝਾੜੂ ਝੂੜੂ ਲਾ ਕੇ, ਪੋਚਾ ਲਾ ਕੇ ਫਿਰ ਆਪਾਂ ਰੋਟੀ ਟੁੱਕ ਦਾ ਕਰਦੇ ਹਾਂ। ਤੇ ਚਲੋ ਜੀ, ਬਹੁਤ ਜ਼ਿਆਦਾ ਚਾਅ ਕੁਛ ਐਂ ਵੀ ਸੀਗਾ ਵੀ ਵੀ ਸੂਪ ਏ, ਚਲੋ ਗਾਂ ਸੂਪ ਏ ਹੈ ਨਾ, ਤੇ ਵਧੀਆ ਸੌਖੀ ਸੂਪ ਹੀ, ਤੇ ਜੇਰ ਵਗੈਰਾ ਪੈ ਗਈ ਤੇ ਵਧੀਆ ਜੀ, ਸਾਰਾ ਕੁਛ ਵਧੀਆ ਹੋ ਗਿਆ। ਤੇ ਦਿਨ ਵੀ ਸੋਹਣੇ ਆ ਹੁਣ, ਧੁੱਪਾਂ ਲੱਗਦੀਆਂ ਵਧੀਆ। ਤੇ ਚਲੋ ਮੀਂਹ ਜਿਹੇ ਵਾਲਾ ਜਿਹੜਾ ਹਨੇਰੀ ਜਿਹੀ ਵਾਲਾ ਦਿਨ ਸੀ ਉਹ ਟਪਾ ਤੇ ਵਿਚਾਰੀ ਨੇ, ਕਰਮ ਵਾਲੀ ਨੇ, ਤੇ ਵਧੀਆ ਸੂਪੀ। ਤੇ ਰਾਤ ਮੈਂ ਵੀ ਸੁੱਤੀ ਤਾਂ ਮੈਂ ਹੈ ਨਹੀਂ, ਮੈਂ ਫੋਨ ਫਾਨ ਦੇਖੀ ਗਈ। ਸਾਢੇ ਕੁ ਦਸ ਵਜੇ ਜਦੋਂ ਮੈਂ ਇੱਧਰ ਆਈ ਤੇ ਗਾਂ ਬਹਿ ਜੇ ਉੱਠ ਖੜੇ, ਦਰਦ ਹੋਈ ਗਿਆ ਇਹ ਦੋ ਢਾਈ ਘੰਟੇ ਵਾਂਗੂ ਇਹਦੇ ਦਰਦ ਹੋਈ ਗਿਆ। ਤੇ ਮੁੜ ਕੇ ਭਾਈ ਇੱਕ ਵਜੇ ਫਿਰ ਮੈਂ ਡੈਡੀ ਨੂੰ, ਮੈਂ ਇੱਥੇ ਹੀ ਬੈਠੀ ਰਹੀ ਕੁਰਸੀ ਡਾਹ ਕੇ, ਤੇ ਮੈਂ ਕਿਹਾ ਚਲੋ ਬੈਠੀ ਹਾਂ, ਮੈਨੂੰ ਨੀਂਦ ਆਵੇ ਨਾ, ਕਿਉਂ ਜਾਗ ਤਾਂ ਆਉਂਦੀ ਨਹੀਂ ਜਦੋਂ ਪਾਏ ਹੋਵੇ ਵੀ ਪਸ਼ੂ ਨੇ ਸੂਣਾ ਅੱਜ ਹਨਾ। ਬਾਕੀ ਥੋੜ੍ਹੀ ਜਿਹੀ ਮੈਨੂੰ ਮੇਰੀ ਇਹਦੇ ਨਾਲ ਜਿਹੜੀ ਸਾਡੀ ਚਿੱਟੀ ਗਾਂ, ਇਹਦੇ ਨਾਲ ਅਟੈਚਮੈਂਟ ਮੇਰੀ ਬਾਹਲੀ ਜ਼ਿਆਦਾ ਆ, ਕਿਉਂਕਿ ਇੱਕ ਤਾਂ ਛੋਟੀ ਹੁੰਦੀ ਇਹ ਸੋਹਣੀ ਬਾਹਲੀ ਸੀ, ਤੇ ਇੱਕ ਨਾ ਬਸ ਵੀ ਇਹਦੇ ਨਾਲ ਲਾੜ ਲੜਾਈ ਜਾਣਾ। ਸਾਡੀ ਕਾਲੀ ਜਿਹੜੀ ਕਾਲੀ ਗਾਂ, ਉਹ ਵੱਛੀ ਸਾਡੀ ਬਾਅਦ 'ਚ ਹੋਈ ਹੈ, ਇਹ ਸਾਡੀ ਪਹਿਲੀ ਵੱਛੀ ਸੀਗੀ, ਪਹਿਲਾਂ ਵੱਛੇ ਸੀ। ਤੇ ਇਹ ਇੰਨੀ ਕੁ ਜ਼ਿਆਦਾ ਲਾਡਲੀ ਹੈ ਨਾ ਮੇਰੀ, ਮੈਂ ਤਾਂ ਮੈਂ ਤਾਂ ਇਹਨੂੰ ਸਾਰਾ ਦਿਨ ਆਈਂ ਕਹਿੰਦੀ ਹਾਂ ਮੇਰੀ ਲਾਡੋ, ਮੇਰੀ ਲਾਡੋ। ਮੈਂ ਤਾਂ ਬਾਹਲਾ ਜ਼ਿਆਦਾ ਮੋਹ ਵੀ ਬਾਹਲਾ ਜ਼ਿਆਦਾ ਲੈਂਦੀ, ਮਾਰਦੀ ਵੀ ਨਹੀਂ ਜੀ, ਸੀਲ ਵੀ ਬਹੁਤ ਜ਼ਿਆਦਾ, ਜਿਵੇਂ ਇਹਨਾਂ ਦੇ ਸਿੰਗ ਆ, ਬਸ ਸਿੰਗ ਦਗਾਉਣ ਕਰਨ ਨੂੰ ਰਹਿ ਗਈਆਂ।
ਇਹਦੇ ਦੁਕਾਨਾਂ ਉਹਦੇ ਨੇ ਉਹਦੇ ਹੁੰਦੇ ਆ, ਬੱਚੀ ਦੇ ਵੱਡੀ ਦੇ।
ਤੇ ਇਹਦੇ ਤੋਂ ਦਗਾਵਾਂਗੇ, ਉਹਦੇ ਨਹੀਂ ਪਤਾ ਨਹੀਂ। ਤੇ ਥੋੜ੍ਹਾ ਜਿਹਾ ਐਂ ਜੇ ਹੋ ਜਾਂਦਾ ਹੈ ਨਾ ਜਦੋਂ ਪਸ਼ੂ ਤਕਲੀਫ ਜਿਹਦੇ ਵਿੱਚ ਹੁੰਦਾ ਵੀ ਜਾਗ ਨਹੀਂ ਆਉਂਦੀ, ਪਿਆ ਕਿੱਥੋਂ ਜਾਂਦਾ। ਮੈਨੂੰ ਐਂ ਹੋ ਗਿਆ ਵੀ ਕੱਲ੍ਹ ਨਾ ਪਰਸੋਂ
ਡੈਡੀ ਕਿੱਥੇ? ਡੈਡੀ ਕਹਿੰਦਾ ਮੈਂ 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 ਕਿਹਾ ਡੈਡੀ ਆ ਜਾ, ਮੈਂ ਕੁਰਸੀ ਤੇ ਬਹਿ ਜੀ ਆ ਕੇ।
ਪਰਸੋਂ ਪਰਸੋਂ ਜੁਮੇ ਵਾਲੀ ਰਾਤ ਵਾਲੇ ਦਿਨ ਸਾਡੇ ਪਾਣੀ ਦੀ ਵਾਰੀ ਸੀ, ਡੈਡੀ ਤੇ ਜਸ਼ਨ ਦੇ ਡੈਡੀ ਪਾਣੀ ਲਾਉਂਦੇ ਸੀ, ਤੇ ਮੈਂ ਆਖਿਆ ਵੀ ਮੈਂ ਮੈਂ ਵੀ ਕਾਹਨੂੰ ਉਠਾਉਣਾ ਹੈ ਨਾ, ਵੀ ਚਲੋ ਚਲੋ ਜਦੋਂ ਐਂ ਜੇ ਲੱਗਿਆ ਵੀ ਵੀ ਹੁਣ ਤਾਂ ਵੀ ਹੈ ਨਾ ਵੀ ਜਦੋਂ ਪਸ਼ੂ ਦਾ ਜਮਾਂ ਸੂਣ ਦਾ ਸਿਰਾ ਹੋਵੇ, ਮੈਂ ਕਿਹਾ ਚਲੋ ਉਦੋਂ ਮੈਂ ਡੈਡੀ ਨੂੰ ਫੋਨ ਕਰ ਦੂੰਗੀ। ਤੇ ਪਰ ਜਦੋਂ ਇਹ ਬਹਿ ਗਈ ਤੇ ਮੈਨੂੰ ਲੱਗਿਆ ਵੀ ਹਾਂ ਹੁਣ ਸੂਗੀ, ਤੇ ਮੈਂ ਡੈਡੀ ਨੂੰ ਫੋਨ ਕਰਤਾ। ਜਦੋਂ ਡੈਡੀ ਆਏ ਪੰਦਰਾਂ ਮਿੰਟਾਂ ਬਾਅਦ ਗਾਂ ਸੂਪੀ, ਤੇ ਡੈਡੀ ਨੇ ਆ ਕੇ ਧੂਈ ਧਾਈ ਪਾਈ, ਤੇ ਮੈਂ ਤਾਂ ਹੀ ਬੈਠੀ ਰਹੀ। ਤੇ ਮੈਨੂੰ ਆਏਂ ਸੀ, ਮੈਂ ਕਿਹਾ ਪਹਿਲਾਂ ਹੀ ਧੂਈ ਪਾ ਲਈ, ਅੰਦਰ ਤਾਂ ਧੂੰਆਂ ਹੋ ਜਾਊਗਾ। ਤੇ ਤੇ ਵਧੀਆ ਜੀ ਸੁੱਖੀ ਸਾਂਦੀ ਸੂਪ ਹੀ।
ਬਹਿ ਜਾ, ਬਹਿ ਜਾ, ਬਹਿ ਜਾ।
ਤੇ ਆਪਾਂ ਤੁਹਾਨੂੰ ਦਿਖਾਈਏ ਵੱਛੀ। ਵੱਛੀ ਦੇਖੋ ਕਿੰਨੀ ਜ਼ਿਆਦਾ ਲਹਿਦੀ ਹੈ ਜੀ। ਵੱਛੀ ਹੈਗੀ ਸਾਹੀਵਾਲ। ਜੁਗਨੀ, ਆ ਜੁਗਨੀ, ਜੁਗਨੀ ਰੱਖੋ, ਸੋਹਣਾ ਲੱਗਦਾ ਨਾ ਜੁਗਨੀ।
ਕੀ ਨਾਂ ਰੱਖਿਆ?
ਜੁਗਨੀ ਦੇਖੋ, ਇਹ ਹੈਗੀ ਹੈ ਸਾਡੀ ਜਮਾ ਪਿਓਰ ਸਾਹੀਵਾਲ ਗਾਂ, ਸਾਡੀ ਇਹੋ ਜਿਹੀ ਹੈ ਤੇ ਲੱਗਦੀ ਹੈ ਨਾ ਜਿਵੇਂ ਉਹੀ ਲਾਈ ਹੁੰਦੀ ਹੈ।
ਅਮਰੀਕਾ।
ਚਲੋ ਜੀ, ਵਧੀਆ ਵਿਚਾਰੀ ਦੇ ਹੱਡ ਛੁੱਟ ਗਏ। ਸਾਡੇ ਹੈ ਨਹੀਂ ਸੀ ਪਿਓਰ ਸਾਹੀਵਾਲ, ਚਲੋ ਵਧੀਆ ਆਦੇ ਹੁੰਦੇ ਆ ਹਨਾ। ਤੇ ਬੱਚੀ ਆ ਗਈ ਤੇ ਖੁਸ਼ਖਬਰੀ ਆ ਗਈ ਹਨਾ। ਤੇ ਚਲੋ ਵਿਚਾਰੀ ਧੁੱਪਾਂ ਦੇ ਵਿੱਚ ਸੂਈ ਆ, ਵਧੀਆ ਧੁੱਪਾਂ ਲੱਗਦੀਆਂ, ਸੋਹਣਾ ਸੋਹਣੇ ਦਿਨ ਲੱਗਦੇ ਆ ਵਧੀਆ।
ਭੱਜਣ ਨੂੰ ਕਰਦੀ ਹੈ।
ਭਾ ਪੂਰਾ ਇਹ ਤਾਂ ਤੇਰੇ ਡੈਡੀ ਨੂੰ ਪੁੱਛ, ਸੂਈ ਹੈ ਜਦੋਂ ਗਾਂ ਦਸ ਮਿੰਟ ਬਾਅਦ ਤੇ ਖੜੀ ਹੋ ਗਈ।
ਖੜੀ ਹੋ ਕੇ ਲੱਗ ਭੱਜਣ, ਕਦੇ ਐਂ ਭੱਜੇ।
ਕਦੇ ਉਧਰਲੇ ਬੱਛੀਆਂ ਕੰਨੀ ਜਾਵੇ, ਕਦੇ ਗਾਂ ਕੰਨੀ ਜਾਵੇ, ਕਦੇ ਧੂ ਕਦੇ ਧੂਈ 'ਚ ਜਾਵੇ।
ਹੋਰ ਫੜ ਫੜ ਰੱਖੀ, ਪਾਲਾ ਚੜਿਆ ਪਿਆ, ਪਾਲਾ ਇਹਨੂੰ ਚੜਿਆ ਪਿਆ ਮਸਾਂ ਸਕਾਈ ਨੇ ਧੂਈ ਦੇ ਕਰਕੇ।
ਪਸ਼ੂ ਬੰਨੋਗੇ ਬਾਹਰ?
ਹੈਂ ਹਾਂ, ਇਹਨੂੰ ਉੱਥੇ
ਪਸ਼ੂ ਬਾਹਰ ਬੰਨੋ
ਇਹ ਅੰਦਰ
ਇਹਨੂੰ ਅੰਦਰ ਘਰੇ ਹੀ ਰੱਖਾਂਗੇ, ਉਹਨਾਂ ਨੂੰ ਬਾਹਰ ਬੰਨਾਂਗੇ, ਇਹਨੂੰ ਉਹ ਧੁੱਪੇ ਕਰ ਦਾਂਗੇ ਖੁਰਨੀ ਤੇ ਜਦੋਂ ਪੂਰੀ।
ਹਾਂ ਉਹਨਾਂ ਨੂੰ ਫਿਰ ਇਹਨੂੰ ਖੁੱਲੀ ਛੱਡ ਦੇਣਾ, ਇਹਨੂੰ ਖੁੱਲੀ ਛੱਡ ਦੇਣਾ।
ਮੈਂ ਇਹਨੂੰ ਮਸਾਂ ਲਿਆ ਕਰਾਂ, ਧੂਈ ਫੜ ਕੇ ਰੱਖਾਂ ਤਾਂ ਪਾਲਾ ਲੈ ਜੇ, ਹੁਣ ਤਾਂ ਪਾਲਾ ਲਾਇਆ ਇਹਦਾ।
ਤੇ ਹੋਰ ਲਓ ਜੀ, ਇਹ ਆਪਣੀ ਬੱਚੀ, ਇਹਦਾ ਨਾਂ ਅਸੀਂ ਜੁਗਣੀ ਰੱਖਾਂਗੇ।
ਚਿੱਟੀ ਬਹੁਤ ਸ਼ਾਨਦਾਰ ਹੈ ਰਾਤ ਨੂੰ।
ਜੁਗਣੀ, ਓਏ ਜੁਗਣੀ।
ਹੈਮੀ ਜਦੋਂ ਗਾਂ ਸੂਪੀ ਫੇਰ ਆ ਕੇ ਸੌਂ ਗਈ।
ਮੈਂ ਸੁੱਤੀ ਆ ਤਿੰਨ ਵਜੇ, ਤੇਰੇ ਡੈਡੀ ਨੂੰ ਪੁੱਛ। ਚਾਹ ਚੂ ਕਰਕੇ ਫੜਾਈ ਤੇਰੇ ਡੈਡੀ ਨੂੰ, ਭਾਪੇ ਨੂੰ। ਮੈਂ ਤਿੰਨ ਵਜੇ ਸੁੱਤੀ, ਮੈਂ ਸਿਰਫ ਤਿੰਨ ਤੋਂ ਛੇ ਵਜੇ ਤੱਕ ਸੁੱਤੀ ਹਾਂ, ਫਿਰ ਭਾਪੇ ਦਾ ਫੋਨ ਆ ਗਿਆ। ਕਿੰਨੇ ਘੰਟੇ ਹੋ ਗਏ?
ਫਿਰ
ਤਿੰਨ ਘੰਟੇ ਸੁੱਤੀ ਹਾਂ, ਤਿੰਨ ਵੀ ਨਹੀਂ ਪੂਰੇ ਸੁੱਤੀ, ਬਸ ਵੀ ਜਾਗ ਜੀ ਨਹੀਂ ਆਈ ਪਹਿਲਾਂ ਤਾਂ ਅੱਧਾ ਘੰਟਾ, ਪੈਰ ਜੇ ਠੰਡੇ ਹੋ ਗਏ।
ਅੱਜ ਤਾਂ ਬਈ ਗੇਟ ਬੰਦ ਸੀ।
ਹੂੰ ਹਾਂ, ਤਿੰਨ ਘੰਟੇ ਸੁੱਤੀ ਹਾਂ ਬਸ ਮੈਂ। ਚਲੋ ਜੀ, ਹੁਣ ਟੈਨਸ਼ਨ ਫਰੀ ਹੈ। ਅੱਗੇ ਫਿਕਰ ਜਿਹਾ ਹੁੰਦਾ ਸੀ ਹਨਾ, ਰਾਤ ਨੂੰ ਗੇੜੇ ਲਾਉਣੇ ਵੀ ਅੱਜ ਨਾ ਹੁਣ ਨਾ ਸੂਪੇ, ਆਏ ਨਾ ਸੂਪੇ, ਆਏ ਹੋਏ।
ਇਹ ਸੌਂਦੀ ਰਾਤ ਨੂੰ।
ਇਹ ਸੂੰਦੀ ਰਾਤ ਨੂੰ ਹੁੰਦੀ ਹੈ ਜੀ, ਪਰ ਆਏ ਆ ਜੀ, ਐਂ ਜੇ ਹੋ ਜਾਂਦਾ ਗਾ ਹਨਾ ਵੀ ਜਦੋਂ ਵੀ ਇੱਕ ਨਿਗਾਹ ਰੱਖਣ ਪਿੱਛੇ ਆਪਾਂ ਪਸ਼ੂ ਥੋੜ੍ਹੀ ਖਰਾਬ ਕਰਨਾ ਕਿ ਨਹੀਂ, ਵੀ ਕਿੱਡੀ ਕੁ ਗੱਲ ਹੁੰਦੀ ਹੈ। ਚਲੋ ਵੀ ਆਪਾਂ ਪਸ਼ੂ ਮਸਾਂ ਦਿਨ ਲਿਆਉਣੇ ਉਂਗਲਾਂ 'ਤੇ ਗਿਣ ਗਿਣ ਕੇ, ਚਲੋ ਇੱਕ ਰਾਤ ਨਾਲ ਕੀ ਫਰਕ ਪੈਂਦਾ। ਚਲੋ ਜੀ, ਆਪਾਂ ਚਾਹ ਪੀ ਲਈਏ। ਲਓ ਜੀ, ਆਪਾਂ ਲੱਗ ਗਏ ਰੋਟੀ, ਪੋਚੇ ਪੁੱਚੇ ਲਾ ਤੇ, ਤੇ ਟਾਈਮ ਤਾਂ ਬਹੁਤ ਹੋ ਗਿਆ, ਸਾਢੇ ਨੌ ਤੋਂ ਪਲੱਸ ਦਾ ਟਾਈਮ ਹੋ ਗਿਆ। ਤੇ ਥੋੜ੍ਹਾ ਜਿਹਾ ਜਦੋਂ ਐਂ ਹੋ ਜਾਂਦਾ ਨਾ, ਰਾਤ ਸਾਰੀ ਰਾਤ ਜਗਰਾਤੇ ਵਰਗਾ ਕੰਮ ਹੀ ਸੀਗਾ, ਤੇ ਹੁਣ ਨਾ ਸਿਰ ਦੁਖੀ ਜਾਂਦਾ, ਤੇ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਪੈਂਦਾ ਹਨਾ, ਨੀਂਦ ਵੀ ਜ਼ਰੂਰੀ ਹੁੰਦੀ ਹੈ ਚੰਗੀ ਸਿਹਤ ਲਈ। ਤੇ ਚਲੋ ਆਏ ਇੱਕ ਅੱਧੇ ਦਿਨ ਦਾ ਚੱਲ ਹੀ ਜਾਂਦਾ। ਚਲੋ ਹੁਣ ਆਪਾਂ ਟੈਨਸ਼ਨ ਫਰੀ ਆਪਣੀ, ਗਾਂ ਸੂ ਪਈ, ਦੂਜੀਆਂ ਸੂਣਗੀਆਂ, ਉਹ ਤਾਂ ਗਰਮੀਆਂ ਸੂਣਗੀਆਂ।
ਇੱਕ ਇੱਕ ਮਹੀਨੇ ਬਾਅਦ।
ਹਾਂ, ਕੋਈ ਇੱਕ ਮਹੀਨੇ ਬਾਅਦ, ਇੱਕ ਦੋ ਮਹੀਨਿਆਂ ਬਾਅਦ, ਇੱਕ ਇੱਕ ਮਹੀਨੇ ਬਾਅਦ ਸੂਣਗੀਆਂ। ਸਹੀ ਹੈ ਗੱਲ ਜਿੱਸੇ, ਇੱਕ ਮਹੀਨੇ ਦੇ ਗੈਪ ਤੇ ਸੂ ਪੈਣਗੀਆਂ। ਪਹਿਲਾਂ ਕਾਲੀ ਗਾਂ ਸੂਗੀ, ਫਿਰ ਫਿਰ ਮੈਸਾਂ ਸੂਣਗੀਆਂ। ਉਹ ਤਾਂ ਗਰਮੀ ਆ ਜੂਗੀ ਜੀ, ਉਹ ਤਾਂ ਉਹ ਜੋ ਜੇਠ ਤੇ ਹਾੜ ਆ ਜੂਗਾ, ਜੂਨ ਜੁਲਾਈ ਆ ਜੂਗੀ ਉਦੋਂ ਤਾਂ। ਇਸੇ ਦਾ ਹੀ ਫਿਕਰ ਸੀਗਾ।
ਥੋੜੇ ਮਹੀਨੇ ਰਹਿ ਗਏ ਹੁਣ। ਕਿੰਨੇ ਮਹੀਨੇ ਰਹਿ ਗਏ?
ਬਸ ਆ ਜਨਵਰੀ ਗਿਆ ਤੇ ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਚਾਰ ਪੰਜ ਮਹੀਨੇ।
ਫਰਵਰੀ, ਮਾਰਚ।
ਉਦੋਂ ਸੂਗੀ ਜਦੋਂ ਆਪਾਂ ਝੋਨਾ ਲਾਉਣੇ ਹੁੰਦੇ
ਹੂੰ।
ਜੂਨ ਵਾਲਾ। ਖਾ ਲਓ ਜੀ ਸਾਰੇ ਭੈਣ ਭਰਾ ਪ੍ਰਸ਼ਾਦੇ। ਤੇ ਰਾਤ ਆਪਾਂ ਬਣਾਈ ਸੀਗੀ ਆਲੂ ਛੋਲੀਆ। ਛੋਲੀਆ ਬਹੁਤ ਜ਼ਿਆਦਾ ਸਵਾਦ ਬਣੀ ਸਬਜ਼ੀ। ਤੇ ਛੋਲੀਆ ਲਾਇਆ ਅੱਸੀ ਰੁਪਏ ਕਿਲੋ ਦੀ ਵੀ ਗੁੱਟੀ ਦਿੱਤੀ ਅੱਸੀ ਰੁਪਏ, ਆਹ ਚਾਲੀ ਰੁਪਏ ਸੌਰੀ।
ਬਾਹਲੀ ਠੰਡ ਲੱਗਦੀ ਹੈ ਇੱਥੇ ਤਾਂ, ਹੱਥ ਕੰਬੀ ਜਾਂਦੇ ਆ ਨੇ।
ਇੱਥੇ ਠੰਡ ਹੈ, ਜਾ ਧੁੱਪੇ ਜਾਂਦਾ ਉੱਥੇ ਬਹਿ ਜਾ ਜਾ ਕੇ। ਲਓ ਜੀ, ਸਵੇਰ ਦੇ ਤੁਹਾਨੂੰ ਆਪਾਂ ਨਾ ਹੁਣ ਮਿਲ ਰਹੇ ਆ ਤੇ ਥੋੜਾ ਜਿਹਾ ਆਪਾਂ ਸੀ ਦਿਨੇ ਬਿਜੀ। ਤੇ ਮੈਂ ਨਾ ਪਤਾ ਕੀ ਸੂਟ ਸਟਿਚ ਕਰਦੀ ਸੀ ਮੇਰਾ, ਤੇ ਆਪਾਂ ਕੱਲ ਨੂੰ ਪਾਉਣਾ ਉਹ ਸੂਟ, ਕਿਉਂਕਿ ਕੱਲ ਨੂੰ ਆਪਾਂ ਜਾਣਾ ਹੈ ਸਹਿਜ ਪਾਠ ਦੇ ਭੋਗ ਤੇ। ਕੱਲ ਨੂੰ ਹੈਗਾ ਜੀ ਭੋਗ ਤੇ ਆਪਣੀ ਸਾਰੀ ਫੈਮਿਲੀ ਆਪਾਂ ਜਾਵਾਂਗੇ ਭੋਗ ਤੇ। ਤੇ ਥੋੜਾ ਜਿਹਾ ਬਿਜੀ ਸੀ ਮੈਂ ਤਾਂ ਕਰਕੇ ਹੁਣ ਜਮਾ ਰੈਡੀ ਕਰਤਾ, ਤਰਪਾਈ ਤਰਪੂਈ ਕਰਤੀ। ਕੱਲ ਕੁਛ ਕੱਲ ਸਟਿਚ ਕਰਿਆ, ਕੁਛ ਅੱਜ ਕਰਿਆ ਤੇ ਤਰਪਾਈ ਕਰਤੀ, ਬਸ ਪ੍ਰੈਸ ਕਰਨ ਵਾਲਾ ਰਹਿ ਗਿਆ। ਤੇ ਤਾਂ ਕਰਕੇ ਥੋੜਾ ਜਿਹਾ ਬਿਜੀ ਸੀ, ਤਾਂ ਕਰਕੇ ਹੋਰ ਬਲੌਗ ਨਹੀਂ ਬਣਿਆ। ਉਧਰੋਂ ਤੁਹਾਨੂੰ ਪਤਾ ਪਸ਼ੂ ਜਦੋਂ ਹਨਾ ਸੂੰਦਾ ਤੇ ਉਹਦੀ ਖਾਣ ਪੀਣ ਦਾ ਅਲੱਗ ਤੋਂ ਧਿਆਨ ਰੱਖਣਾ। ਫਿਰ ਹੁਣ ਉਹ ਤਾਂ ਕਦੋਂ ਦੀ ਧਾਰ ਕੱਢ ਕੇ ਅੰਦਰ ਬੰਨਤੀ ਤੇ ਦੂਜੇ ਪਸ਼ੂ ਹਜੇ ਖੜੇ ਆ, ਪਾਣੀ ਧਾਨੀ ਉਹਨੂੰ ਪਿਆ ਤਾ। ਉਹਦੇ ਵਾਲਾ ਕੰਮ ਜਮਾ ਫਤਿਹ ਆ ਹੁਣ। ਉਹ ਪੁੱਠਾ ਹੀ ਮੁੜ ਗਿਆ ਕਿ ਬੱਚੀ ਕੋਲ ਗਿਆ,
ਹੂੰ।
ਪਤੰਗ ਉਡਾ ਕੇ ਆਇਆ ਜੀ ਜਸ਼ਨ ਆਪਣਾ। ਤੇ ਹੁਣ ਤਾਂ ਕੱਪੜੇ ਪਏ ਸੀ, ਮੈਂ ਕਿਹਾ ਚਲੋ ਤੈਅ ਲਾ ਹੀ ਦਿੰਨੀ ਆ, ਸਵੇਰੇ ਜਾਣਾ ਆਪਾਂ ਸੁਨੇਹਾ ਤੇ ਸਵੇਰੇ ਫੇਰ ਨਹੀਂ ਲੱਗਣੇ, ਐਂ ਹੀ ਪਏ ਰਹਿਣਗੇ। ਤੇ ਮੈਂ ਕਿਹਾ ਐਂ ਕਾਹਨੂੰ ਛੱਡਣੇ ਆ। ਤੇ ਤੈਅ ਲਾ ਕੇ ਬਸ ਦੁੱਧ ਬਾਅਦ ਗਰਮ ਹੋਈ ਜਾਂਦਾ ਤੇ ਮੈਂ ਆਟਾ ਹੀ ਗੁੰਨਣਾ ਬਸ, ਅੱਗ ਮੱਚੀ ਜਾਂਦੀ ਵਧੀਆ। ਤੇ ਬਾਕੀ ਜੀ ਅੱਜ ਵਾਲੀ ਨਾ ਛੋਟੀ ਜੀ ਵੀਡੀਓ ਬਣੀ ਆ ਜਿਹੜੀ ਸਾਰੇ ਭੈਣ ਭਰਾ ਉਹ ਕਰ ਲਿਓ ਹਨਾ। ਤੇ ਬਸ ਆਪਣਾ ਸੂਟ ਦਾ ਹੀ ਸੀ, ਸੂਟ ਆਪਾਂ ਸਿਉਂ ਲਿਆ। ਤੇ ਸੂਟ ਜਿਹੜਾ ਮੈਂ ਕਾਲਿਆਂ ਨੂੰ ਲਿਆਂਦਾ ਉਹ ਨਹੀਂ ਸਿਉਂਤਾ ਜੀ, ਹੋਰ ਸੀਗਾ ਇੱਕ, ਇਹ ਇਹ ਹੋਰ ਸਿਉਂਤਾ ਇੱਕ ਮੋਟਾ। ਤੇ ਜਿਹੜਾ ਕਾਲਿਆਂ ਨੂੰ ਲਿਆਂਦਾ ਸੀ ਉਹ ਮੈਂ ਸਮਾਉਣਾ ਦਿੱਤਾ ਗਾ। ਮੈਂ ਕਿਹਾ ਚਲੋ ਇੱਕ ਉਹ ਸਮਾ ਲੈਂਦੇ ਹਾਂ, ਥੋੜ੍ਹਾ ਜਿਹਾ ਉਹਦੀ ਵੀ ਕਢਾਈ ਵਗੈਰਾ ਹੈਵੀ ਸੀ, ਮੈਂ ਕਿਹਾ ਚਲੋ ਵੀ ਸਮਾ ਲੈਂਦੇ ਹਾਂ, ਚਲੋ ਇੱਕ ਸਿਲਾਈ ਕਰਵਾ ਲੈਂਦੇ ਹਾਂ ਹਨਾ। ਤੇ ਬਾਕੀ ਘਰੇ ਤਾਂ ਕੰਮਾਂ ਕਾਰਾਂ ਦੇ ਵਿੱਚ ਟਾਈਮ ਹੀ ਨਹੀਂ ਲੱਗਦਾ। ਜੇ ਤਾਂ ਸੂਟ ਤੇ ਬਹਿੰਦੀ ਆ ਤਾਂ ਕੰਮ ਲੇਟ ਹੋ ਜਾਂਦੇ ਆ, ਆਹ ਤੁਹਾਡੇ ਸਾਹਮਣੇ ਹੀ ਹੈ। ਸੂਟ ਸਿਉਂਤਾ ਤਾਂ ਹੁਣ ਕੰਮਾਂ ਨੂੰ ਦੋ ਦਿਨ ਹੋ ਗਏ ਲੇਟ ਹੋ ਜਾਂਦੀ ਹੈ।
ਦਵਾਈ ਲਾਤੀ ਸੀ।
ਹੈਂ
ਦਵਾਈ।
ਹਾਂ ਤੇ ਚਲੋ ਜੀ, ਇਸੇ ਦਾ ਸਤਿ ਸ਼੍ਰੀ ਅਕਾਲ ਤਾਂ ਬੁਲਾਈ ਜਸ਼ਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕਰਦੇ ਹਾਂ ਜੀ ਆਪਾਂ ਵੀਡੀਓ ਦਾ ਇੱਥੇ ਐਂਡ, ਮਿਲਦੇ ਹਾਂ ਤੁਹਾਨੂੰ ਕੱਲ ਨੂੰ ਆਪਾਂ ਕਿਸੇ ਨਵੇਂ ਵਲੌਗ ਦੇ ਨਾਲ। ਤੇ ਸਾਰੇ ਭੈਣ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।
ਕਿੱਥੇ ਲਾਈ?